ਇੱਕ ਵਾਰੀ ਗੁਰੂ ਨਾਨਕ ਦੇਵ ਜੀ ਨੂੰ ਮਲਿਕ ਭਾਗੋ ਨੇ ਆਪਣੇ ਘਰ ਦੀ ਦਾਵਤ 'ਚ ਸੱਦਿਆ। ਉੱਥੇ ਘੀ, ਮਿਠਾਈਆਂ ਤੇ ਸ਼ਾਨਦਾਰ ਖਾਣਾ ਸਜਾਇਆ ਸੀ, ਪਰ ਉਹ ਸਭ ਜ਼ੁਲਮ ਤੇ ਲੋਕਾਂ ਦੇ ਹੱਕ ਖਾ ਕੇ ਕਮਾਇਆ ਗਿਆ ਸੀ। ਗੁਰੂ ਜੀ ਨੇ ਦਾਵਤ ਛੱਡ ਕੇ ਭਾਈ ਲਾਲੋ ਦੇ ਘਰ ਜਾ ਕੇ ਸੁੱਕੀ ਰੋਟੀ ਖਾਧੀ। ਭਾਈ ਲਾਲੋ ਦੀ ਰੋਟੀ ਸੁੱਕੀ ਤੇ ਸਾਦੀ ਸੀ, ਪਰ ਉਹ ਮਿਹਨਤ ਤੇ ਇਮਾਨਦਾਰੀ ਦੀ ਕਮਾਈ ਨਾਲ ਸੀ। ਗੁਰੂ ਜੀ ਨੇ ਸਭ ਨੂੰ ਸਮਝਾਇਆ, ਸੁੱਕੀ ਰੋਟੀ 'ਚ ਸੱਚ ਦਾ ਮਿੱਠਾ ਸਵਾਦ ਹੈ। ਜ਼ੁਲਮ ਨਾਲ ਕਮਾਇਆ ਹੋਇਆ ਖਾਣਾ ਪਾਪ ਤੇ ਖੂਨ ਨਾਲ ਰੰਗਿਆ ਹੁੰਦਾ ਹੈ। ਸਿੱਖਿਆ: ਹਮੇਸ਼ਾ ਇਮਾਨਦਾਰੀ ਨਾਲ ਕਮਾਇਆ ਕਰੋ, ਚਾਹੇ ਥੋੜ੍ਹੀ ਹੀ ਕਿਉਂ ਨਾ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।